ਮੱਤੇ ਨੰਗਲ ਵਿਖੇ ਮੱਤੇ ਨੰਗਲ ਵਿਖੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਦੇ ਗ੍ਰਹਿ ਵਿਖੇ ਸਾਡੀ ਭੈਣ ਹਰਵਿੰਦਰਪਾਲ ਕੌਰ, ਜਿਹੜੇ ਜ਼ਿਲ੍ਹੇ ਕੋਆਰਡੀ ਆਮ ਪਾਰਟੀ ਦੇ ਜ਼ਿਲ੍ਹਾ ਕੋਆਰਡੀਨੇਟਰ ਵੀ ਰਹੇ ਨੇ, ਜਿਹੜੇ ਮੋਢੀ ਮੈਂਬਰ ਸਨ, ਇਹਨਾਂ ਨੇ ਤਨੋਂ ਮਨੋਂ ਧਨੋਂ ਇਸ ਆਮ ਪਾਰਟੀ ਦੀ ਸੇਵਾ ਕੀਤੀ ਆ। ਪਰ ਸਾਢੇ ਤਿੰਨ ਸਾਲ ਸਿਵਾਏ ਇਹਨਾਂ ਨੂੰ ਰੋਲਣ ਤੋਂ, ਸਿਵਾਏ ਇਹਨਾਂ ਨੂੰ ਝੂਠ ਬੋਲਣ ਤੋਂ, ਸਿਵਾਏ ਇਹਨਾਂ ਨੂੰ ਲਾਰੇ ਲੱਪੇ ਤੋਂ, ਸਿਵਾਏ ਕੁਛ ਵੀ ਇਹਨਾਂ ਨੂੰ ਇਹਨਾਂ ਨੂੰ ਦਿੱਤਾ ਨਹੀਂ ਆ। ਮੈਂ ਧੰਨਵਾਦ ਇਸ ਭੈਣ ਦਾ, ਸਮੁੱਚੀ ਟੀਮ ਦਾ, ਸਮੁੱਚੇ ਪਰਿਵਾਰ ਦਾ। ਇਹ ਜਿਹੜਾ ਇੱਥੋਂ ਦਾ ਪੰਜਾਬ ਦਾ ਇੰਚਾਰਜ ਆ ਸਿਸੋਦੀਆ, ਜਿਹੜਾ ਪਰਸੋਂ ਚੌਥ ਆਪਣੇ ਦਬਕੇ ਮਾਰਦਾ ਪਿਆ ਸੀ, ਡਾ- ਸਾਮ ਦਾ ਡੰਡ ਭੇਦ, ਤੇ ਸਾਡੀਆਂ ਭੈਣਾਂ ਨੂੰ ਕਹਿੰਦਾ ਪਿਆ ਸੀ। ਇਹ ਉਸ ਮਾਤਾ ਉਸ ਵਾ- ਉਸ ਕੌਮ ਦੀਆਂ ਵਾਰਸਾਂ ਸਾਡੀਆਂ ਭੈਣਾਂ, ਇਹਨਾਂ ਨੇ ਪੰਜਾਬ ਪੰਜਾਬੀਅਤ ਨੂੰ ਤੇ ਪੰਜਾਬ ਦੇ ਦੁੱਖ ਸਾਂਝੇ ਕਰਨ ਵਾਲਿਆਂ ਨੂੰ ਆਪ- ਸਭ ਤੋਂ ਅੱਗੇ ਲੀਹ ਤੇ ਲੈ ਕੇ ਆਏ ਆ ਤੇ ਡਰੇ ਨਹੀਂ ਆ। ਬੜਾ ਪ੍ਰੈਸ਼ਰ ਸੀ ਇਹਨਾਂ ਦੇ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਮੈਂ ਤੇ ਆਪ ਆ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਆ ਮੈਂ ਭੈਣ ਦਾ ਬੜਾ ਨਾਂ ਸੁਣਿਆ ਸੀ ਤੇ ਇਹ ਬੰਦਿਆਂ ਨਾਲ ਵੀ ਡਾਢੀ ਆ। ਇਹ ਜਿਹੜੀ ਸੱਚਾਈ ਆ ਜਿਹੜੀ ਸੱਚਾਈ ਆ ਜੋ ਮੈਂ ਲੋ- ਸੰਗਤ ਕੋਲੋਂ ਸੁਣਿਆ, ਭੈਣ ਭਰਾਵਾਂ ਸੁਣਦਾ ਹਾਂ, ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਜੋ ਕਵਾਂਗੇ ਸੋ ਕਰਕੇ ਵਿਖਾਵਾਂਗੇ। ਜਿਹੜਾ ਜਿਹੜਾ ਹੋਣ ਵਾਲਾ ਹੋਊਗਾ, ਇਹਦੇ ਤਾਂ ਤੁਹਾਨੂੰ ਵੀ ਮਾਣ ਹੋਊਗਾ, ਸਾਨੂੰ ਵੀ ਮਾਣ ਹੋਊਗਾ, ਸਾਫ਼ ਸੁਥਰੀ ਗੱਲ ਕਰਾਂਗੇ। ਤੇ ਜਿਹੜੇ ਤੁਸੀਂ ਆ- ਜਿਹੜਾ ਅੱਜ ਫੈਸਲਾ ਕੀਤਾ ਆ, ਜਿਹੜਾ ਇਹ ਸਿਸੋਦੀਆ, ਜਿਹੜੇ ਇਹ ਪੰਜਾਬ ਦੀਆਂ ਔਰਤਾਂ ਨੂੰ ਵਗਰ- ਅਹ ਹਜ਼ਾਰ ਹਜ਼ਾਰ ਰੁਪਏ ਦੇ ਵਰਗਲਾ ਕੇ ਇਹਨਾਂ ਨੇ ਵੋਟਾਂ ਲਈਆਂ, ਲੋਕਾਂ ਦੇ ਪੰਜਾਬ ਦੇ ਪਿ- ਪਿੱਠ 'ਚ ਛੁਰਾ ਮਾਰ ਕੇ ਵੋਟਾਂ ਲਈਆਂ ਆ, ਗੁੰਮਰਾਹ ਕਰਕੇ ਵੋਟਾਂ ਲਈਆਂ। ਅੱਜ ਵੀ ਮੈਨੂੰ ਆਹ ਦੱਸਦੇ ਪਏ ਸਰ ਹਰਪਾਲ ਸਿੰਘ ਕਿ ਇੱਥੇ ਗਲੀ ਬਣ ਗਈ ਆ। ਸ਼ੁਕਰ ਜਿੰਨੇ ਜਿਹਦਾ ਕੋਈ ਕੰਮ ਨਹੀਂ ਨਾ, ਮੈਨੂੰ ਸੱਦ ਲਿਆ ਕਰੋ, ਆਪੇ ਗਲੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਜਿਹਦਾ ਕੋਈ ਕੰਮ ਨਹੀਂ ਤਾਂ ਮੈਨੂੰ ਸੱਦ ਲਿਆ ਕਰੋ, ਇਹਨਾਂ ਨੇ ਇਸ ਬਹਾਨੇ ਨਾਲ ਹੀ ਕੰਮ ਕਰੀ ਜਾਣੇ ਆ ਇਸ। ਪਰ ਲੋਕ ਬੜੇ ਸਿਆਣੇ, ਲੋਕਾਂ ਨੇ ਮਨ ਬਣਾਇਆ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਾਉਣੀ ਹੈ, ਜੇ ਪੰਜਾਬ 'ਚੋਂ ਨਸ਼ੇ ਬੰਦ ਕਰਾਉਣੇ ਆ, ਜੇ ਪੰਜਾਬ ਨੂੰ ਮੁੜ ਆਰਥਿਕ ਰੀਤ ਲਿਆਉਣਾ, ਜੇ ਪੰਜਾਬ ਨੂੰ ਕਿਸਾਨੀ ਬਚਾਉਣੀ ਆ। ਆਪ ਤੁਸੀਂ ਵੇਖੋ, ਆਹ ਤਾਂ ਤੁਹਾਨੂੰ ਯਾਦ ਹੋਵੇਗਾ, ਬਾਈ ਫਸਲਾਂ ਦੇ ਕਹਿੰਦੇ ਸੀ ਆਮ ਪਾਰਟੀ ਵਾਲੇ ਹੀ ਐਮਐਸਪੀ ਦੇਵਾਂਗੇ। ਇੱਕ ਇਹਦੇ ਇੱਕ ਇੱਕ ਸਾਡੀ ਇਹਨਾਂ ਦੀ ਮੰਤਰੀ ਰਹੀ ਆ, ਉਹ ਕਹਿੰਦੀ ਚੁਟਕੀਆਂ ਹੀ ਚੁਟਕੀਆਂ ਹੀ ਦੇਵਾਂਗੇ। ਆ ਦੂਸਰਾ ਜਿਹੜਾ ਕੇਜਰੀਵਾਲ ਆ, ਕਹਿੰਦਾ ਵੀਹ ਹਜ਼ਾਰ ਕਰੋੜ ਰੇਤਾ ਦਾ ਮੈਂ ਇਕੱਠਾ ਕਰਕੇ ਰੈਵਨਿਊ ਕਰਾਂਗਾ, ਆ ਸ਼ਰਾਬ ਤੋਂ ਇੰਨਾ ਰੈਵਨਿਊ ਇਕੱਠਾ ਕਰਾਂ। ਕਰਨਾ ਤੇ ਕੀ ਸੀ, ਹੋਰ ਨੂੰ ਹੋਰ ਪੰਜਾਬ ਨੂੰ ਕਰਜ਼ੇ ਥੱਲੇ ਡੋਬ ਕੇ ਰੱਖਤਾ ਆ। ਚਾਰ ਲੱਖ ਕਰੋੜ ਕਰਜ਼ਾ ਹੋ ਗਿਆ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸਰਕਾਰ ਕੋਲ। ਪੰਜੀ ਆ ਪਿਛਲੇ ਹਫਤੇ ਪੱਚੀ ਹਜ਼ਾਰ ਕਰੋੜ ਰੁਪਏ ਤਨਖਾਹਾਂ ਦੇਣ ਨੂੰ ਲਏ ਨੇ। ਤੇ ਦੱਸੋ ਕਿੱਥੋਂ ਪੰਜਾਬ ਤਰੱਕੀ ਕਰ ਜੂਗਾ? ਕਿੱਥੋਂ ਨੌਜਵਾਨਾਂ ਨੂੰ ਨੌਕਰੀ ਦੇ, ਕਿੱਥੋਂ ਸਾਂਝੇ ਕੰਮ ਹੋ ਜਾਣਗੇ? ਆ ਜਿੰਨੇ ਵੀ ਆ ਗਲੀਆਂ ਨਾਲੀਆਂ ਦੇ ਪਿਆਂ ਦੇ ਅ, ਪ- ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਹੁੰਦੇ ਪਏ ਆ, ਸਾਰੇ ਮਨਰੇਗਾ ਦੇ ਸੈਂਟਰ ਕੇਂਦਰ ਸਰਕਾਰ ਦੇ ਹੁੰਦੇ ਪਏ ਆ। ਮੈਂ ਦੱਸਣਾ ਚਾਹਾਂ ਆਪਣੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ, ਆ ਲੋਕ ਭਲਾਈ ਸਕੀਮਾਂ ਕੇਂਦਰ ਦੀਆਂ।
ਸੈਂਕੜੇ ਸਕੀਮਾਂ ਨੇ ਤੇ ਅਸੀਂ ਨੌ ਸਕੀਮਾਂ ਏਅਰ ਮਾਰਕ ਕੀਤੀਆਂ, ਪੈਂਫਲੇਟ ਬਣਾਇਆ ਸਾਡੀ ਪਾਰਟੀ ਨੇ, ਹਾਈ ਕਮਾਂਡ ਨੇ, ਤੇ ਉਹ ਅਸੀਂ ਪਿੰਡ ਪਿੰਡ ਕੈਂਪ ਲਵਾਉਂਦੇ ਪਏ ਪਿੰਡ ਪਿੰਡ। ਤੇ ਇਸ ਸਰਕਾਰ ਨੇ ਉਹ ਬੰਦ ਹੀ ਕ- ਇਸ ਪੁਲਿਸ ਭੇਜ ਕੇ ਗੁੰਡਾਗਰਦੀ ਕਰਾ ਕੇ ਮੈਨੂੰ ਪੰਜ ਘੰਟੇ ਥਾਣੇ ਪਾਈ ਛੱਡਿਆ। ਸਾਨੂੰ ਕੀ, ਅਸੀਂ ਤੇ ਕਾਲੀਆਂ ਦੇ ਗਿੱਜੇ ਪਿਉਂਦ ਲੱਗੀ, ਸਾਨੂੰ ਭਾਵੇਂ ਸਾਰੀ ਕਾਲੇ ਪਾਣੀ ਪਾ ਦਿਓ, ਲੋਕਾਂ ਤੱਕ ਸਕੀਮਾਂ ਪਹੁੰਚਣੀ ਚਾਹੀਦੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਸਰਕਾਰ ਲੋਕਾਂ ਤੱਕ, ਗਰੀਬਾਂ ਤੱਕ ਉਹਨਾਂ ਦੀਆਂ ਸਕੀਮਾਂ ਨਹੀਂ ਪਹੁੰਚਣ ਦਿੰਦੀ, ਉਹ ਲੋਕਾਂ ਨੂੰ ਕਿੱਥੋਂ ਕੀ ਦੇ ਕਿੱਥੋਂ ਰਾਜ ਭਾਗ ਕਰ ਲੈਣਗੇ? ਮੈਂ ਤੇ ਆ ਜਿਹੜਾ ਇਹਨਾਂ ਦਾ ਅਹ, ਕੀ ਮ- ਟਮਾਟਰ ਟਮਾਟਰ ਹੀ ਕਰਦੇ, ਇੱਥੇ ਅੱਗੇ ਵੀ ਗੋਰੇ ਅੰਕਲ ਬੈਠੇ ਆ। ਪਰਮਾਤਮਾ ਉਹ ਕਹਿੰਦਾ ਹੁੰਦਾ ਸੀ ਕਿ ਪਰਿਵਾਰਵਾਦ ਆ, ਪਰਿਵਾਰਵਾਦ ਦਾ ਬੜਾ ਨੇ ਰੌਲਾ ਪਾਇਆ ਸੀ ਕਿ ਸਰਦਾਰ ਹਰਪ੍ਰਤਾਪ ਦਾ, ਸਰਦਾਰ ਚਰਨ ਸਿੰਘ ਦਾ ਪਰਿਵਾਰ, ਡਾਕਟਰ ਰਣ ਸਿੰਘ ਦਾ ਪਰਿਵਾਰ। ਤੇ ਮੇਰਾ ਗੁੱਸਾ ਨਾ ਕਰਿਓ, ਆ ਜਿਹੜੀ ਸਾਡੀ ਭੈਣ ਦੇ ਜਿਹੜੇ ਸਾਡੇ ਬਜ਼- ਅਹ ਨੌਜਵਾਨ ਵੀਰ ਕੋਲ ਖਲੋਤੇ ਆ, ਇਹਨਾਂ ਨੇ ਆਪਣੀਆਂ ਜੁੱਤੀਆਂ ਘਸਾ ਲਈਆਂ ਸੀ, ਜੁੱਤੀਆਂ ਜੇ ਪੰਜਾਬੀ ਚ ਕਵਾਂ। ਜੇ ਮੈਂ ਕਹਾਂ ਕਿ ਜਿਹੜੇ ਪੋਸਟਰ ਬੈਨਰ ਆ, ਆਪਣੇ ਹੱਥੀ ਗਰਮੀ ਦੇ ਗਰਮੀ ਦੇ ਵਿੱਚ ਆਪਣੇ ਹੱਥੀ ਲਾਉਂਦੇ ਰਹੇ ਆ ਇਹਦੇ ਨਾਲ, ਇਸ ਐਮਐਲਏ ਨਾਲ। ਤੇ ਜਦੋਂ ਸ- ਇਹਨਾਂ ਨੂੰ ਸੁੱਖ ਮੰਨਣੀ ਸਮਾਂ ਆਇਆ ਤੇ ਆਪਣੀ ਨਹੁੰ ਤੇ ਆਪਣਾ ਪੁੱਤ ਅਮਰੀਕਾ ਤੋਂ ਲੈ ਕੇ ਇੱਥੇ ਬਹਾਤਾ ਤੇ ਇੱਥੇ ਲੁੱਟੋ ਤੇ ਕੁੱਟੋ ਤੇ ਨਾ ਅਹ ਜੋ ਹੁਣ ਜੋ ਦਸ਼ਾ ਬਣਾਈ ਪਈ ਇਹਨਾਂ ਨੇ ਨਾਲੇ ਹਲਕੇ ਦੇ ਵਿੱਚ, ਦਿਨ ਦਿਹਾੜੇ ਗੁੰਡਾਗਰਦੀਆਂ, ਦਿਨ ਦਿਹਾੜੇ ਲੁੱਟਾਂ ਖੋਹ ਹੋ ਰਹੀਆਂ। ਮੈਂ ਜ਼ਿਆਦੀਆਂ ਲੰਮੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦੀ ਹਾਂ ਸਾਡੀ ਭੈਣ ਦਾ, ਹਰਿੰਦਰਪਾਲ ਕੌਰ ਦਾ, ਸਮੁੱਚੀ ਇਹਨਾਂ ਟੀਮ ਦਾ, ਪਰਿਵਾਰ ਦਾ, ਮਾਸਟਰ ਜੀ ਦਾ, ਮਾਸਟਰ ਸੁਦੇਸ਼ ਹੋਣਾ ਦਾ, ਸਮੁੱਚੇ ਪਰਿਵਾਰ ਦਾ, ਕਿ ਜਿਨ੍ਹਾਂ ਨੇ ਤਗੜੇ ਹੋ ਕੇ ਸਾਡਾ ਸ- ਮ- ਇਸ- ਮਨ ਬਣਾਇਆ ਸਾਥ ਦੇਣ ਦਾ ਭਾਰਤੀ ਜਨਤਾ ਪਾਰਟੀ ਦਾ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ।